ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਹੈਰੋਇਨ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਐਸਐਸਪੀ ਗੁਰਦਾਸਪੁਰ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਗੁਰਦਾਸਪੁਰ ਪੁਲਿਸ ਵੱਲੋਂ BSF ਦੇ ਸਹਿਯੋਗ ਨਾਲ ਕਾਰਵਾਈ ਕਰਦੇ ਹੋਏ ਕਲਾਨੌਰ ਚੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ 2 ਕਿਲੋ 800 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਦੋਨਾਂ ਵਿਅਕਤੀਆਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਹੈ। ਇਸ ਮੌਕੇ ਐਸਐਸਪੀ ਗੁਰਦਾਸਪੁਰ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਗੁਰਦਾਸਪੁਰ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅੰਤਰਗਤ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਕਿ ਗੁਰਦਾਸਪੁਰ ਪੁਲਿਸ ਨੇ ਜਿਹੜਾ ਹੈਗਾ BSF ਦੇ ਸਹਿਯੋਗ ਦੇ ਨਾਲ 2 ਕਿਲੋ 80 ਗ੍ਰਾਮ ਜਿਹੜਾ ਹੈਰੋਇਨ ਹੈ, ਉਹ ਕਲਾਨੌਰ ਤੋਂ ਬਰਾਮਦ ਕੀਤੀ ਹੈ। ਇਹਦੇ ਚ ਸਾਡੇ DSP Kalanaur along with team ਨੇ ਕਾਫੀ ਚੰਗਾ ਕੰਮ ਕੀਤਾ ਹੈ। ਇਹਨਾਂ ਨੇ ਜਿਹੜਾ ਹੈਗਾ ਗੋਸ਼ਾਲਾ ਦੇ ਨੇੜੇ ਖੁਦ ਕਲਾਨੌਰ ਦੇ ਵਿਖੇ ਇਹਨਾਂ ਨੂੰ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਨਵਜੋਤ ਸਨ of Mohan Singh, ਪਿੰਡ ਬਾਲੋਵਾਲ ਘਣੀਆਂ ਕੇ ਬਾਂਗਰ ਬਟਾਲੇ ਦਾ ਰਹਿਣ ਵਾਲਾ ਹੈਗਾ। ਦੂਜਾ ਜਿਹੜਾ ਬੰਦਾ ਹੈ ਗੁਰਪ੍ਰੀਤ ਅਲਿਆਸ ਮਹਾਜਨ ਸਨ of Sarabjit Singh, ਆ ਪਿੰਡ ਖੋਖਰ ਘਣੀਆਂ ਦੇ ਬਾਂਗਰ ਦਾ ਰਹਿਣ ਵਾਲਾ ਹੈਗਾ। ਇਹਨਾਂ ਦੋਨਾਂ ਤੋਂ ਪੋਜੈਸ਼ਨ ਚ 2 ਕਿਲੋ 80 ਗ੍ਰਾਮ ਜਿਹੜੇ ਹੈਰੋਇਨ ਹੈ, ਉਹ ਬਰਾਮਦ ਕੀਤੀ। ਵੀ ਲਗਾਤਾਰ ਜਿਹੜੀ ਹੈਗੀ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ, ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਹੇਠ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕਰ ਰਹੀ ਹੈਗੀ। ਅਸੀਂ ਇਹਨਾਂ ਨੂੰ ਜਿਹੜਾ ਹੈਗਾ, ਇਹਨਾਂ ਤੇ ਇੱਕ ਐਫਆਈਆਰ ਨੰਬਰ 156 ਜਿਹੜੀ ਹੈਗੀ 21C NDPS act ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਐਂਡ ਇਹਦੀ ਫਰਦਰ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਔਰ ਫਾਰਵਰਡ ਲਿੰਕ ਹੈ, ਉਹਨਾਂ ਦੀ ਜਾਂਚ ਜਿਹੜੀ ਕੀਤੀ ਜਾਵੇਗੀ। ਇੱਕ ਬੰਦਾ ਜਿਹੜਾ ਨਵਜੋਤ ਹੈਗਾ, ਇਹਦੀ ਉਮਰ 27 ਸਾਲ ਹੈਗੀ ਆ, ਮੈਕਡੋਨਲਡ ਦੇ ਵਿੱਚ ਕੰਮ ਕਰਦਾ ਹੈਗਾ ਦਿੱਲੀ ਦੇ ਵਿੱਚ, ਬਟ ਰਹਿਣ ਵਾਲਾ ਗਨੀਆ ਕੇ ਬੰਗਰ ਦਾ ਵਾ। ਜਿਹੜਾ ਦੂਜਾ ਗੁਰਪ੍ਰੀਤ ਹੈਗਾ, ਪਲੱਸ 2 ਕੀਤੀ ਹੋਈ ਹੈ ਇਹਨੇ, ਉਹ 26 ਸਾਲ ਦਾ ਹੈਗਾ ਉਮਰ। ਐਜ਼ ਆਫ now ਇਹਨਾਂ ਦੇ ਜਿਹੜਾ ਅਸੀਂ previous background, criminal background check ਕੀਤਾ, ਹਲੇ ਤੱਕ ਇਹਨਾਂ ਤੇ ਕੋਈ ਵੀ ਜਿਹੜਾ ਕ੍ਰਿਮੀਨਲ ਹਿਸਟਰੀ ਇਹਨਾਂ ਦੀ ਨਹੀਂ ਪਾਈ ਗਈ। ਇਹ ਪਿੰਡ ਦੇ ਹੈਗੇ, ਨੇੜੇ ਨੇੜੇ ਪਿੰਡ ਹੈਗਾ, ਦੋਸਤ ਹੈਗੇ ਦੋਨੋਂ, ਗਨੀਆ ਕੇ ਬੰਗਰ ਦੇ ਰਹਿਣ ਵਾਲੇ। ਉਹ ਸਾਰੀ ਇਨਵੈਸਟੀਗੇਸ਼ਨ ਚ ਅਸੀਂ ਦੇਖ ਰਹੇ ਹਾਂ ਜਿਹੜਾ ਕੀ ਹੈ ਕਿ ਵੀ ਕਿੱਥੋਂ ਕੰਸਾਈਨਮੈਂਟ ਆਈ ਸੀ, ਕਿੱਥੋਂ ਜਾਣੀ ਸੀ, ਕਿੰਨੇ ਡਿਲੀਵਰ ਕਰਾਈ ਸੀ, ਉਹ ਸਾਰੀ ਜਿਹੜਾ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।